ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ ਮਿੰਨੀ anganwadi ਸੈਂਟਰਾਂ ਲਈ ਤਾਜ਼ਾ ਖਬਰ। Mini anganwadi centre main centre 'ਚ ਕੀਤੇ ਤਬਦੀਲ, ਤਨਖਾਹ 'ਚ ਕੀਤਾ ਵਾਧਾ। ਅੱਜ ਦੀ ਤਾਜ਼ਾ ਖਬਰ ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤੋ ਚਲੋ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਜ ਦੀ ਨਵੀਂ ਅਪਡੇਟ ਦੇ ਉੱਪਰ। ਪੰਜਾਬ ਸਰਕਾਰ ਨੇ ਸੂਬੇ ਦੇ 1240 anganwadi ਕੇਂਦਰਾਂ ਨੂੰ ਮਿੰਨੀ anganwadi ਕੇਂਦਰਾਂ ਤੋਂ ਮੁੱਖ anganwadi ਕੇਂਦਰਾਂ ਵਿੱਚ ਅਪਗ੍ਰੇਡ ਕੀਤਾ ਹੈ। ਰਾਜ ਵਿੱਚ ਕੁੱਲ 27,314 anganwadi ਕੇਂਦਰਾਂ ਵਿੱਚੋਂ 1240 anganwadi ਕੇਂਦਰ ਕੇਂਦਰੀ anganwadi ਵਿੱਚ ਚਾਲੂ ਕਰ ਦਿੱਤੇ ਗਏ। ਇਹਨਾਂ 1240 anganwadi ਕੇਂਦਰਾਂ ਵਿੱਚੋਂ ਇੱਕ ਵਾਰ ਕੰਮ ਕਰ ਰਿਹਾ ਹੈ, ਜਿਸ ਨੂੰ 3500 ਰੁਪਏ ਪ੍ਰਤੀ ਮਹੀਨਾ ਭੱਤਾ ਦਿੱਤਾ ਜਾਂਦਾ ਸੀ। ਇਹ ਗੱਲ ਪੰਜਾਬ ਦੀ ਸਮਾਜ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਡਾਕਟਰ ਬਲਜੀਤ ਕੌਰ ਨੇ ਸਾਂਝੀ ਕੀਤੀ। ਕੈਬਨਿਟ ਮੰਤਰੀ ਨੇ ਦੱਸਿਆ ਕਿ ਹੁਣ ਕੁੱਲ ਪ੍ਰਵਾਨਿਤ 27,314 anganwadi ਕੇਂਦਰਾਂ ਨੂੰ ਮੁੱਖ anganwadi ਕੇਂਦਰਾਂ ਦੀ ਸ਼੍ਰੇਣੀ ਵਿੱਚ ਆ ਗਏ ਹਨ। anganwadi ਵਰਕਰਾਂ ਦਾ ਮਹੀਨਾਵਾਰ ਭੱਤਾ 3500 ਰੁਪਏ ਤੋਂ ਵਧਾ ਕੇ 4500 ਰੁਪਏ ਹੋ ਜਾਵੇਗਾ। anganwadi ਕੇਂਦਰਾਂ ਵਿੱਚੋਂ ਕੇਂਦਰ ਸਰਕਾਰ ਦੇ ਨਿਯਮ ਅਨੁਸਾਰ anganwadi ਵਰਕਰਾਂ ਤੇ ਹੈਲਪਰਾਂ ਨੂੰ ਮਾਣ ਭੱਤਾ ਦਿੱਤਾ ਜਾ ਰਿਹਾ ਹੈ ਅਤੇ ਮਾਣ ਭੱਤਾ ਪੰਜਾਬ ਸਰਕਾਰ ਵੱਲੋਂ ਵੱਖਰੇ ਤੌਰ ਤੇ ਦਿੱਤਾ ਜਾਂਦਾ ਹੈ। ਕੈਬਨਿਟ ਮੰਤਰੀ ਨੇ ਦੱਸਿਆ ਕਿ anganwadi ਕੇਂਦਰਾਂ ਦੀ ਪ੍ਰਵਾਨਗੀ ਨਾਲ ਹੁਣ anganwadi ਹੈਲਪਰਾਂ ਦੀਆਂ 1240 ਅਸਾਮੀਆਂ ਵੀ ਸਿਰਜੀਆਂ ਗਈਆਂ ਹਨ। ਜਲਦ ਹੀ 1240 ਅਸਾਮੀਆਂ anganwadi ਹੈਲਪਰ ਦੀ ਭਰਤੀ ਕੀਤੀ ਜਾਵੇਗੀ। anganwadi ਹੈਲਪਰਾਂ ਦਾ ਮਾਣ ਭੱਤਾ 2250 ਰੁਪਏ ਪ੍ਰਤੀ ਮਹੀਨਾ ਹੋਵੇਗਾ। anganwadi ਵਰਕਰਾਂ ਨੂੰ 5000 ਰੁਪਏ ਅਤੇ ਹੈਲਪਰਾਂ ਨੂੰ 3100 ਰੁਪਏ ਪ੍ਰਤੀ ਮਹੀਨਾ ਦਿੱਤਾ ਜਾਂਦਾ ਹੈ। ਨਾਲ ਹੀ anganwadi ਵਰਕਰਾਂ ਨੂੰ 500 ਰੁਪਏ ਦਾ ਸਾਲਾਨਾ ਵਾਧਾ ਅਤੇ ਹੈਲਪਰਾਂ ਨੂੰ ਜਨਵਰੀ ਵਿੱਚ 250 ਰੁਪਏ ਦਾ ਵਾਧਾ ਦਿੱਤਾ ਜਾਂਦਾ ਹੈ। ਤਾਂ ਇਹ ਇੱਕ ਵੱਡੀ ਅਪਡੇਟ anganwadi ਵਰਕਰਾਂ ਤੇ ਹੈਲਪਰਾਂ ਦੇ ਲਈ ਨਿਕਲ ਕੇ ਆਈ ਸੀ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।